ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਹਾਂਜੀ ਬਾਬੂ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖੜੇ ਹਾਂ ਸਤਲੁਜ ਦਰਿਆ ਤੁਸੀਂ ਬੰਨ੍ਹ ਤੇ ਘੜੋਮਾ ਲਾਗੇ, ਜਿੱਥੋਂ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟਾ ਸੀ ਤੇ ਪਾਣੀ ਦਾ ਪੱਧਰ ਆ ਜਿਹੜਾ ਕੱਲ ਰਾਤੀ ਵਧਿਆ ਸੀ ਥੋੜਾ ਜਿਹਾ ਤੇ ਹੁਣ ਫੇਰ ਡਾਊਨ ਹੋਇਆ ਵਾ ਤੇ ਜਿਉਂ ਦਾ ਤਿਉਂ ਹੀ ਚੱਲ ਰਿਹਾ ਕਿ ਦੋ ਤਿੰਨ ਦਿਨ ਤੋਂ ਜਿਹੜਾ ਪਾਣੀ ਆ ਦੋ ਲੱਖ ਸੱਠ ਸੱਤਰ ਹਜ਼ਾਰ ਚੱਲ ਰਿਹਾ ਵਾ। ਤੇ ਬਾਕੀ ਜਿਹੜੀ ਇੱਥੇ ਘੜੋਮਾ ਲਾਗੇ ਜਿਹੜੀ ਆ ਥੋੜੀ ਥੋੜੀ ਢਾਹ ਲੱਗ ਰਹੀ ਆ ਤੇ ਸੰਗਤ ਬਾਬਾ ਭਾਈ ਟਰੋਲੀ ਵਾਲੀ ਜਿਹੜੀ ਸੰਗਤ ਵਾ, ਭਾਈ ਕੀ ਟਰੋਲੀ ਤੋਂ ਕੱਲ ਵੀ ਸੰਗਤ ਆਈ ਸੀ ਇੱਥੇ, ਉਹ ਵੀ ਸੇਵਾ ਕਰਦੇ ਰਹੇ ਆ। ਅੱਜ ਫੇਰ ਸੰਗਤ ਭਾਈ ਕੀ ਟਰੋਲੀ ਤੋਂ ਆਈ ਆ ਤੇ ਉਹ ਅਗਲੇ ਬੰਨੇ ਜਿੱਥੇ ਉਹ ਢਾਹ ਲੱਗੀ ਆ ਤੇ ਬੰਨ ਨੂੰ ਉੱਥੇ ਸੇਵਾ ਕਰ ਰਹੇ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਮਹਾਂਪੁਰਸ਼ਾਂ ਦਾ ਜਿਹੜਾ ਇੱਥੇ ਆਣ ਕੇ ਸੇਵਾ ਕਰਨ ਡਏ ਆ। ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਵੱਧ ਚੜ੍ਹ ਕੇ ਇੱਥੇ ਆਇਆ ਕਰੋ ਤੇ ਜਿਹੜੀ ਆਪਣੀ ਬੰਨ ਦੀ ਮਜ਼ਬੂਤੀ ਕਰ ਲਈਏ ਆਪਾਂ। ਪਾਣੀ ਦਾ ਪੱਧਰ ਡਾਊਨ ਹੋ ਰਿਹਾ ਤੇ ਇੱਥੋਂ ਬੰਨ ਨੂੰ ਢਾਹ ਲੱਗ ਰਹੀ ਤੇ ਡਿੱਗ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।